ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ ਅੱਜ ਦੀ ਫਿਰ ਇੱਕ ਨਵੀਂ ਵੀਡੀਓ ਦੇ ਵਿੱਚ। ਤੁਹਾਨੂੰ ਪਤਾ ਹੀ ਹੈ, ਅਸੀਂ ਆਪਣੀਆਂ ਲਗਾਤਾਰ ਇਹਨਾਂ ਵੀਡੀਓ ਦੇ ਵਿੱਚ ਹਕੀਮ ਅੱਲਾ ਯਾਰ ਖਾਂ ਜੋਗੀ ਜੀ ਦੀ ਰਚਨਾ ਸ਼ਹੀਦਾਨ ਵਫਾ ਦੀ ਚਰਚਾ ਕਰ ਰਹੇ ਹਾਂ। ਛੋਟੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਬਾਰੇ ਅੱਜ ਦੀ ਵੀਡੀਓ ਵਿੱਚ ਅਸੀਂ ਵਿਚਾਰ ਕਰਾਂਗੇ। ਹਕੀਮ ਅੱਲਾ ਯਾਰ ਖਾਂ ਜੋਗੀ ਜੀ ਆਪਣੀ ਇਸ ਪੁਸਤਕ ਸ਼ਹੀਦਨ ਵਫਾ ਦੇ ਅਖੀਰਲੇ ਜਿਹੜੇ ਸ਼ੇਰ ਨੇ, ਉਹਨਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਜ਼ਿਕਰ ਕਰਦੇ ਨੇ ਕਿ ਕਿਵੇਂ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ। ਹਕੀਮ ਅੱਲਾ ਯਾਰ ਖਾਂ ਜੋਗੀ ਜੀ ਸ਼ਹੀਦਾਨ ਵਫਾ ਦੇ ਵਿੱਚ ਜ਼ਿਕਰ ਕਰਦੇ ਹਨ ਕਿ ਈਂਟੇਂ ਮੰਗਾਈ, ਚੂਨਾ ਭੀ ਫੌਰਨ ਬਾਹਮ ਕੀਆ, ਯਾਰਾ ਨਹੀਂ ਬਿਆਨ ਕਾ ਫਿਰ ਜੋ ਸਿਤਮ ਕੀਆ। ਸਾਹਿਬਜ਼ਾਦਿਆਂ ਦੀ ਇਸ ਤੀਜੇ ਦਿਨ ਦੀ ਪੇਸ਼ੀ ਜੋ ਕਚਹਿਰੀ ਦੇ ਵਿੱਚ ਹੋਈ ਸੀ, ਵਜ਼ੀਦ ਖਾਨ ਨੇ ਜਦੋਂ ਆਪਣਾ ਪੂਰਾ ਜ਼ੋਰ ਲਾ ਕੇ ਵੇਖ ਲਿਆ ਕਿ ਨਾ ਸਾਹਿਬਜ਼ਾਦਿਆਂ ਨੂੰ ਡਰਾਇਆ ਜਾ ਸਕਦਾ ਹੈ, ਨਾ ਇਹਨਾਂ ਨੂੰ ਲਾਲਚ ਦੇ ਕੇ ਇਹਨਾਂ ਦਾ ਧਰਮ ਬਦਲਿਆ ਜਾ ਸਕਦਾ ਹੈ, ਫਿਰ ਕਾਜੀ ਨੇ ਫਤਵਾ ਲਾਇਆ ਕਿ ਇਹਨਾਂ ਨੂੰ ਨੀਹਾਂ 'ਚ ਚਿਣ ਕੇ ਸ਼ਹੀਦ ਕਰ ਦਿੱਤਾ ਜਾਏ। ਹਕੀਮ ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ ਨੇ, ਜਦੋਂ ਫਤਵਾ ਲਾ ਦਿੱਤਾ ਗਿਆ, ਇੱਟਾਂ ਮੰਗਵਾ ਲਈਆਂ ਗਈਆਂ, ਚੂਨਾ ਮੰਗਵਾ ਲਿਆ ਗਿਆ ਨੀਹਾਂ 'ਚ ਚਿਣਨ ਵਾਸਤੇ, ਤੇ ਕਹਿੰਦੇ ਨੇ ਉਸ ਵੇਲੇ ਜਿਹੜਾ ਸਾਹਿਬਜ਼ਾਦਿਆਂ ਦੇ ਉੱਤੇ ਸਿਤਮ ਢਾਇਆ, ਜੋ ਜ਼ੁਲਮ ਕੀਤਾ, ਉਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। लपके लईन दोनों वो शहज़ादगान पर, हमला किया ज़लीलों ने हर आलीशान पर। था इनका किस्सा लेके चलें अब मचान पर, बुनियाद थी धर्म की खुदी जिस मकान पर। सतगुर के लाल बोले ना छूना हमारे हाथ, गड़ने हम आज जिंदा चलेंगे खुशी के साथ। ਸਤਿਗੁਰ ਦੇ ਬੱਚੇ, ਹਕੀਮ ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ ਨੇ, ਕਹਿਣ ਲੱਗੇ ਕਿ ਸਾਡੇ ਹੱਥਾਂ ਨੂੰ ਮਤ ਛੂਣਾ, ਸਾਨੂੰ ਖਿੱਚ ਕੇ ਲਿਜਾਣ ਦੀ ਜ਼ਰੂਰਤ ਨਹੀਂ, ਸਾਨੂੰ ਚੁੱਕ ਕੇ ਨੀਹਾਂ ਵਿੱਚ ਖੜ੍ਹੇ ਕਰਕੇ ਲਿਜਾ ਕੇ ਚਿਣਨ ਦੀ ਜ਼ਰੂਰਤ ਨਹੀਂ, ਅਸੀਂ ਆਪ ਹੀ ਚੱਲਾਂਗੇ ਨੀਹਾਂ ਵਿੱਚ ਖੜ੍ਹੇ ਹੋਣ ਵਾਸਤੇ। ਸਤਿਗੁਰ ਕੇ ਲਾਲ ਬੋਲੇ ਨਾ ਛੂਨਾ ਹਮਾਰੇ ਹਾਥ, ਗੜਨੇ ਹਮ ਆਜ ਜਿੰਦਾ ਚਲੇਂਗੇ ਖੁਸ਼ੀ ਕੇ ਸਾਥ। ਅਸੀਂ ਤੇ ਖੁਸ਼ੀ-ਖੁਸ਼ੀ ਦੀਵਾਰ ਵਿੱਚ ਖੁਦ ਨੂੰ ਚਿਣਵਾਉਣ ਵਾਸਤੇ ਆਪ ਚੱਲਾਂਗੇ। ਸਾਹਿਬਜ਼ਾਦਿਆਂ ਨੇ ਇਸ ਗੱਲ ਦਾ ਜਵਾਬ ਦਿੱਤਾ। ਫਿਰ ਕਹਿੰਦੇ ਨੇ, हाथों में हाथ डाल के दोनों वो नौ निहाल, कहते हुए ज़बां से बड़े सत श्री अकाल। चेहरों पे गम का नाम ना था और ना था मलाल, जा ठहरे सर पे मौत के फिर भी ना था ख्याल। जिस दम गले तईं वो मासूम गड़ गए, दिन छुपने भी ना पाया कि कातिल उजड़ गए। ਕਹਿੰਦੇ ਨੇ ਇੱਕ ਦੂਜੇ ਦਾ ਹੱਥ ਫੜ ਕੇ ਉਹ ਦੋਵੇਂ ਨੌ ਨਿਹਾਲ ਸਤਿ ਸ਼੍ਰੀ ਅਕਾਲ ਗਜਾਉਂਦੇ ਹੋਏ ਤੁਰ ਪਏ ਨੇ ਨੀਹਾਂ ਦੇ ਵਿੱਚ ਖੜ੍ਹੇ ਹੋਣ ਵਾਸਤੇ। ਉਹਨਾਂ ਦੇ ਚਿਹਰਿਆਂ ਦੇ ਉੱਤੇ ਨਾ ਕੋਈ ਫਿਕਰ ਸੀ, ਨਾ ਕੋਈ ਚਿੰਤਾ ਸੀ। ਮੌਤ ਭਾਵੇਂ ਸਿਰ ਤੇ ਖੜ੍ਹੀ ਸੀ, ਪਰ ਉਹਨਾਂ ਨੂੰ ਕਿਸੇ ਗੱਲ ਦਾ ਕੋਈ ਫਿਕਰ ਨਹੀਂ ਸੀ। ਫਿਰ ਹਕੀਮ ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ ਨੇ ਕਿ ਜਦ ਗਲ ਗਲ ਤੱਕ ਮਾਸੂਮਾਂ ਦੇ ਕੰਧ ਆ ਗਈ ਸੀ ਤੇ ਹਜੇ ਦਿਨ ਵੀ ਨਹੀਂ ਸੀ ਛੁਪਿਆ ਕਿ ਕਾਤਲ ਆਪਣਾ ਕੰਮ ਮੁਕਾ ਕੇ ਤੁਰ ਗਏ ਸਨ। ਦੀਵਾਰ ਕੇ ਦਬਾਅ ਸੇ ਜਬ ਹਬਸ ਦਮ ਹੁਆ, ਕੰਧ ਦੇ ਦਬਾਅ ਦੇ ਨਾਲ ਜਦੋਂ ਦੀਵਾਰ ਚਿਣਿਆ ਗਿਆ ਨਾ, ਤੇ ਜਦੋਂ ਸਾਹਿਬਜ਼ਾਦਿਆਂ ਦਾ ਸਾਹ ਬੰਦ ਹੋ ਗਿਆ, ਦੌਰਾਨ ਖੂਨ ਰੁਕਨੇ ਲਗਾ ਕਿ ਸਾਂਸ ਕਮ ਹੁਆ, ਫਰਮਾਏ ਦੋਨੋਂ ਹਮ ਪੇ ਬਾਜ਼ਾਹਿਰ ਸਿਤਮ ਹੁਆ, ਬਾਤਨ ਪੰਥ ਪਰ ਹੈ ਖੁਦਾ ਕਾ ਕਰਮ ਹੁਆ, ਸਦ ਸਾਲ ਔਰ ਜੀ ਕੇ ਵੀ ਮਰਨਾ ਜ਼ਰੂਰ ਥਾ, ਸਰ ਕੌਮ ਸੇ ਬਚਾਨਾ ਇਹ ਗੈਰਤ ਸੇ ਦੂਰ ਥਾ। ਕਹਿੰਦੇ ਨੇ ਜਦੋਂ ਦੀਵਾਰ ਦਾ ਦਬਾਅ ਪਿਆ ਤੇ ਦਮ ਘੁੱਟਣ ਲੱਗਾ, ਨਾੜੀਆਂ ਦੇ ਵਿੱਚ ਖੂਨ ਜਿਹੜਾ ਸੀ ਉਹ ਰੁਕਣ ਲੱਗਾ। ਫਿਰ ਕਹਿੰਦੇ ਨੇ ਸਾਹਿਬਜ਼ਾਦਿਆਂ ਨੇ ਮਾਨੋ ਇਹ ਕਿਹਾ ਕਿ ਸਾਡੇ ਪੰਥ ਦੇ ਉੱਤੇ ਪਰਮਾਤਮਾ ਦੀ ਮਾਨੋ ਇਹ ਮਿਹਰ ਹੋ ਗਈ ਹੈ। ਸਦ ਸਾਲ ਔਰ ਜੀ ਕੇ ਵੀ ਮਰਨਾ ਜ਼ਰੂਰ ਥਾ, ਜੇ ਸੌ ਸਾਲ ਹੋਰ ਜਿਉਂ ਵੀ ਲੈਂਦੇ ਤੇ ਫਿਰ ਵੀ ਇੱਕ ਦਿਨ ਮਰਨਾ ਤੇ ਹੈ ਹੀ ਸੀ, ਪਰ ਆਪਣੇ ਸਿਰਾਂ ਨੂੰ ਬਚਾਉਣਾ, ਸਰ ਕੌਮ ਸੇ ਬਚਾਨਾ ਇਹ ਗੈਰਤ ਸੇ ਦੂਰ ਥਾ। ਇਹ ਗੈਰਤ ਤੋਂ ਬਹੁਤ ਪਰੇ ਦੀ ਗੱਲ ਸੀ ਕਿ ਅਸੀਂ ਆਪਣੇ ਸਿਰ ਨਹੀਂ ਸਾਂ ਬਚਾ ਸਕਦੇ ਕੌਮ ਤੋਂ, ਇਸ ਕਰਕੇ ਅਸੀਂ ਆਪਣੇ ਸਿਰ ਕੌਮ ਦੇ ਲੇਖੇ ਲਾ ਕੇ ਜਾ ਰਹੇ ਹਾਂ। ਇੱਕ ਹੋਰ ਪੰਜਾਬੀ ਦਾ ਕਵੀ ਇੱਥੇ ਕਹਿੰਦਾ ਹੈ ਕਿ ਜਦੋਂ ਜਲਾਦਾਂ ਨੇ ਦੀਵਾਰ ਚਿੰਨਣੀ ਸ਼ੁਰੂ ਕੀਤੀ, ਜਲਾਦ ਬੱਧਾ ਹੁਕਮ ਦਾ ਇੱਟਾਂ ਤਾਂ ਚਿੰਨ੍ਹਣ ਲੱਗ ਪਿਆ, ਪਰ ਫਤਿਹ ਸਿੰਘ ਵੱਲ ਵੇਖ ਕੇ ਅੱਖਾਂ ਚੋਂ ਪਾਣੀ ਵਗ ਪਿਆ। ਜਦੋਂ ਜਲਾਦ ਨੇ ਕੰਧ ਚਿੰਨ੍ਹਣੀ ਸ਼ੁਰੂ ਕੀਤੀ ਨਾ, ਤੇ ਬਾਬਾ ਫਤਿਹ ਸਿੰਘ ਜੀ ਵੱਲ ਵੇਖ ਕੇ ਪੰਜਾਬੀ ਦਾ ਕਵੀ ਕਹਿੰਦਾ, ਜਲਾਦ ਕਹਿਣ ਲੱਗਾ, ਜਲਾਦ ਬੱਧਾ ਹੁਕਮ ਦਾ ਇੱਟਾਂ ਤਾਂ ਚਿੰਨ੍ਹਣ ਲੱਗ ਪਿਆ, ਪਰ ਫਤਿਹ ਸਿੰਘ ਵੱਲ ਵੇਖ ਕੇ ਅੱਖਾਂ ਚੋਂ ਪਾਣੀ ਵਗ ਪਿਆ ਤੇ ਬੋਲਿਆ, ਓਏ ਬੱਚਿਓ, ਅਨਿਆਈ ਮੌਤੇ ਮਰਦੇ ਹੋ, ਕੀ ਹੈ ਤੁਹਾਡਾ ਵਿਗੜਦਾ, ਇੱਕ ਵਾਰ ਸਿਜਦਾ ਕਰ ਦਿਓ। ਕੁਝ ਖੌਫ ਖਾਵੋ ਮੌਤ ਦਾ, ਗੱਲ ਮੰਨ ਲਓ ਸ਼ਰੀਕ ਦੀ, ਬੈਠੀ ਕਲੇਜਾ ਪਕੜ ਕੇ ਹੋਵੇਗੀ ਮਾਂ ਉਡੀਕਦੀ। ਜਲਾਦ ਕਹਿਣ ਲੱਗਾ ਬਾਬਾ ਫਤਿਹ ਸਿੰਘ ਤੇ ਬਾਬਾ ਜੋਰਾਵਰ ਸਿੰਘ ਜੀ ਨੂੰ ਵੀ ਤੁਹਾਡੀ ਮਾਂ, ਦਾਦੀ ਮਾਂ ਠੰਡੇ ਬੁਰਜ ਵਿੱਚ ਕਲੇਜਾ ਫੜ ਕੇ ਤੁਹਾਨੂੰ ਉਡੀਕਦੀ ਹੋਵੇਗੀ। ਕੀ ਵਿਗੜ ਚੱਲਾ, ਇੱਕ ਵਾਰ ਸਿਜਦਾ ਕਰ ਲਓ, ਇਸਲਾਮ ਕਬੂਲ ਕਰ ਲਓ, ਕੀ ਵਿਗੜ ਜਾਏਗਾ।
ਇਸ ਕਰਕੇ ਕੁਝ ਖੌਫ ਖਾਵੋ ਮੌਤ ਦਾ, ਗੱਲ ਮੰਨ ਲਓ ਸ਼ਰੀਕ ਦੀ, ਬੈਠੀ ਕਲੇਜਾ ਪਕੜ ਕੇ ਹੋਵੇਗੀ ਮਾਂ ਉਡੀਕਦੀ। ਜਦੋਂ ਜਲਾਦ ਨੇ ਗੱਲ ਕਹੀ ਤੇ ਉਹ ਪੰਜਾਬੀ ਦਾ ਕਵੀ ਕਹਿੰਦਾ, ਬਾਬਾ ਫਤਿਹ ਸਿੰਘ ਨੇ ਜਵਾਬ ਦਿੱਤਾ, ਕਹਿਣ ਲੱਗੇ, ਓਏ ਜਲਾਦਾ ਭੋਲਿਆ, ਤੂੰ ਕਾਰ ਆਪਣੀ ਕਰੀ ਜਾ, ਦਿਲ ਕਾਸ ਨੂੰ ਹੈ ਡੋਲਿਆ। ਸਾਡੇ ਘਰ ਵਿੱਚ ਖੁਸ਼ੀ ਏ, ਗਮ ਦਾ ਕੋਈ ਥਾਂ ਨਹੀਂ, ਬੈਠੇ ਕਲੇਜਾ ਪਕੜ ਕੇ ਇਹੋ ਜਿਹੀ ਸਾਡੀ ਮਾਂ ਨਹੀਂ। ਸਾਡੇ ਘਰ ਵਿੱਚ ਤੇ ਹਮੇਸ਼ਾ ਚੜ੍ਹਦੀ ਕਲਾ, ਇੱਥੇ ਗਮ ਲਈ ਦੁੱਖ ਲਈ ਕੋਈ ਥਾਂ ਨਹੀਂ ਹੈਗੀ, ਤੇ ਨਾਲੇ ਕਲੇਜਾ ਫੜ ਕੇ ਸਾਡੀ ਦਾਦੀ ਮਾਂ ਬਹਿ ਜਾਏ, ਇਹੋ ਜਿਹੀ ਸਾਡੀ ਮਾਂ ਨਹੀਂ, ਕਿਉਂਕਿ ਸਾਡੀ ਮਾਂ ਦਾ ਜੇਰਾ ਬੜਾ ਵੱਡਾ ਹੈ। ਉਹਨੇ ਤੇ ਉਦੋਂ ਵੀ ਕਦੇ ਜਦੋਂ ਸਾਡੀ ਦਾਦੀ ਮਾਂ ਦੇ ਪਤੀ ਦਾ ਸੀਸ ਦਿੱਲੀ ਚੋਂ ਆਇਆ ਸੀ ਨਾ, ਰੁਮਾਲਿਆਂ 'ਚ ਲਪੇਟਿਆ ਹੋਇਆ, ਉਦੋਂ ਵੀ ਉਹਨੇ ਕੋਈ ਢਹਿੰਦੀ ਕਲਾ ਵਾਲੀ ਗੱਲ ਨਹੀਂ ਸੀ ਕੀਤੀ। ਸਾਡੀ ਦਾਦੀ ਮਾਂ ਨੇ ਤੇ ਸਾਨੂੰ ਆਪ ਤਿਆਰ ਕਰਕੇ ਭੇਜਿਆ ਨੀਹਾਂ 'ਚ ਖੜ੍ਹੇ ਹੋਣ ਵਾਸਤੇ। ਉਹਨੇ ਤੇ ਆਪ ਸਾਰੀ ਤਿਆਰੀ ਕਰਵਾਈ ਹੈ ਕੁਰਬਾਨੀ ਦੇਣ ਵਾਸਤੇ। ਸਾਹਿਬਜ਼ਾਦੇ ਕਹਿਣ ਲੱਗੇ, ਹਕੀਮ ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ ਨੇ, ਹਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚਲੇ, ਸਿੱਖੀ ਕੀ ਨੀਂਵ ਹਮ ਹੈ ਸਰੋਂ ਪੇ ਉਠਾ ਚਲੇ, ਗੁਰਿਆਈ ਕਾ ਹੈ ਕਿੱਸਾ ਜਹਾਂ ਮੇਂ ਬਣਾ ਚਲੇ, ਸਿੰਘੋਂ ਕੀ ਸਲਤਨਤ ਕਾ ਹੈ ਪੌਦਾ ਲਗਾ ਚਲੇ, ਗੱਦੀ ਓ ਤਖਤ ਬਸ ਅਬ ਕੌਮ ਪਾਏਗੀ, ਦੁਨੀਆ ਮੇਂ ਜ਼ਾਲਮੋਂ ਕਾ ਨਿਸ਼ਾਂ ਤੱਕ ਮਿਟਾਏਗੀ। ਸਾਹਿਬਜ਼ਾਦੇ ਕਹਿਣ ਲੱਗੇ ਕਿ ਅਸੀਂ ਆਪਣੀਆਂ ਜਾਨਾਂ ਦੇ ਕੇ ਨਾ ਹੋਰਾਂ ਦੀਆਂ ਲੱਖਾਂ ਜਾਨਾਂ ਬਚਾ ਚੱਲੇ ਹਾਂ, ਸਿੱਖੀ ਦੀ ਨੀਂਹ ਤੇ ਅਸੀਂ ਆਪਣੇ ਸਿਰਾਂ ਦੇ ਉੱਤੇ ਰਖਵਾ ਚੱਲੇ ਹਾਂ। ਫਿਰ ਕਹਿਣ ਲੱਗੇ ਕਿ ਸਿੰਘਾਂ ਦੀ ਰਿਆਸਤ ਦਾ ਬੂਟਾ ਉਗਾ ਚੱਲੇ ਹਾਂ, ਬਸ ਹੁਣ ਗੁਰਵ ਗੁਰਗੱਦੀ ਤੋਂ ਕੌਮ ਜਿਹੜੀ ਆ ਉਹ ਤਖਤ ਸੰਭਾਲੇਗੀ ਤੇ ਦੁਨੀਆ ਤੋਂ ਜ਼ਾਲਮਾਂ ਦਾ ਨਾਮ ਨਿਸ਼ਾਨ ਤੱਕ ਖਤਮ ਕਰ ਦੇਗੀ। ਹਕੀਮ ਅੱਲਾ ਯਾਰ ਖਾਂ ਜੋਗੀ ਜੀ ਅਗਲੇ ਸ਼ੇਰ ਵਿੱਚ ਕਹਿੰਦੇ ਨੇ, ਠੋਡੀ ਤੱਕ ਈਂਟੇਂ ਚਿਣਦੀ ਗਈ, ਮੂੰਹ ਤੱਕ ਆ ਗਈ, ਬੀਨੀ ਕੋ ਡਾਂਪਤੇ ਹੀ ਆਂਖੋਂ ਪੇ ਛਾ ਗਈ। ਜਦੋਂ ਦੀਵਾਰ ਚਿਣੀ ਜਾ ਰਹੀ ਹੈ ਨਾ, ਚਿਣਦਿਆਂ ਚਿਣਦਿਆਂ ਠੋਡੀ ਤੱਕ ਦੀਵਾਰ ਆ ਗਈ ਹੈ। ਫਿਰ ਕਹਿੰਦੇ ਨੇ ਬੀਨੀ ਕੋ ਡਾਂਪਤੇ ਹੀ, ਬੀਨੀ ਦਾ ਮਤਲਬ ਨੱਕ ਨੂੰ ਢੱਕਦਿਆਂ ਹੀ ਫਿਰ ਅੱਖਾਂ ਤੇ ਛਾ ਗਈ। ਹਰ ਚਾਂਦ ਸੇ ਜਬੀਂ ਕੋ ਗਨ ਸਾ ਲਗਾ ਗਈ। ਫਿਰ ਕਹਿੰਦੇ ਨੇ ਉਹਨਾਂ ਚੰਦ ਵਰਗੇ ਮੱਥਿਆਂ ਦੇ ਉੱਤੇ, ਮੁਖੜਿਆਂ ਦੇ ਉੱਤੇ ਇੱਦਾਂ ਲੱਗਣ ਲੱਗ ਪਿਆ ਵੀ ਜਿਵੇਂ ਚੰਦਰਮਾ ਨੂੰ ਗ੍ਰਹਿਣ ਲੱਗਿਆ ਹੋਵੇ, ਜਦੋਂ ਅੱਧੇ ਅੱਧੇ ਉਹ ਨੂਰਾਨੀ ਸੋਹਣੇ ਚਿਹਰੇ ਦੀਵਾਰ ਵਿੱਚੋਂ ਦਿਸਦੇ ਨੇ। ਲਖਤੇ ਜਿਗਰ ਗੁਰੂ ਕੇ ਉਹ ਦੋਨੋਂ ਛੁਪਾ ਗਈ। ਜੋਗੀ ਜੀ ਇਸਕੇ ਬਾਅਦ ਹੁਈ ਥੋੜੀ ਦੇਰ ਥੀ, ਬਸਤੀ ਸਰਹੰਦ ਸ਼ਹਿਰ ਕੀ ਈਂਟੋਂ ਕਾ ਢੇਰ ਥੀ। ਹਕੀਮ ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ ਨੇ ਜਦੋਂ ਸਾਹਿਬਜ਼ਾਦੇ ਦੀਵਾਰ ਵਿੱਚ ਖੜ੍ਹੇ ਨੇ ਇਹ ਸ਼ਹੀਦਨ ਸ਼ਹੀਦਨ ਵਫਾ ਦਾ ਅਖੀਰਲਾ ਸ਼ੇਰ ਹੈ, ਇੱਕ ਸੌ ਦਸ ਨੰਬਰ, ਕਿਉਂਕਿ ਇੱਕ ਸੌ ਦਸ ਟੋਟਲ ਸ਼ੇਰ ਨੇ ਇਸ ਪੁਸਤਕ ਸ਼ਹੀਦਨ ਵਫਾ ਦੇ ਵਿੱਚ। ਕਹਿੰਦੇ ਨੇ ਦੀਵਾਰ ਚਿਣਦਿਆਂ ਚਿਣਦਿਆਂ ਜਦੋਂ ਚਿਹਰੇ ਤੇ ਛਾ ਗਈ ਹੈ ਨਾ, ਸੰਖੇਪ ਜਿਹਾ ਉਹਨਾਂ ਨੇ ਵਰਣਨ ਕੀਤਾ ਕਿ ਗੁਰੂ ਦੇ ਲਾਲ ਜਿਹੜੇ ਨੇ ਉਹ ਦੀਵਾਰ ਵਿੱਚ ਹੀ ਛਿਪ ਗਏ ਨੇ। ਫਿਰ ਦੀਵਾਰ ਦੇ ਵਿੱਚ ਜਦੋਂ ਦਮ ਘੁੱਟਿਆ, ਦੀਵਾਰ ਡਿੱਗ ਪਈ, ਸਾਹਿਬਜ਼ਾਦੇ ਬੇਹੋਸ਼ ਹੋ ਗਏ। ਫਿਰ ਸਾਹਿਬਜ਼ਾਦਿਆਂ ਦੀ ਛਾਤੀ ਦੇ ਉੱਤੇ ਗੋਡੇ ਰੱਖ ਕੇ ਸਮਾਣੇ ਦੇ ਦੋ ਜਲਾਦ ਸ਼ਾਸਲ ਵੇਗ ਤੇ ਵਾਸਲ ਵੇਗ ਨੇ ਸਾਹਿਬਜ਼ਾਦਿਆਂ ਦੀ ਜਿਹੜੀ ਸਾਹ ਰਗ ਸੀ ਨਾ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੀ, ਉਹ ਛੁਰਿਆਂ ਦੇ ਨਾਲ ਕੱਟ ਦਿੱਤੀ ਤੇ ਇਸ ਤਰ੍ਹਾਂ ਸ਼ਹੀਦ ਕੀਤਾ ਗਿਆ। ਹਕੀਮ ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ ਨੇ, ਅਖੀਰਲੀਆਂ ਇਹ ਪੰਕਤੀਆਂ ਨੇ ਸ਼ਹੀਦਾਂ ਨੇ ਵਫਾ ਦੀਆਂ, ਜੋਗੀ ਜਿਸਕੇ ਬਾਅਦ ਹੁਈ ਥੋੜੀ ਦੇਰ ਥੀ। ਥੋੜੀ ਦੇਰ ਦਾ ਮਤਲਬ ਹੈ ਵੀ ਥੋੜੇ ਸਾਲ ਹੀ ਬੀਤੇ ਸਨ, ਕੋਈ ਪੰਜ ਸਾਢੇ ਪੰਜ ਸਾਲ ਦਾ ਸਮਾਂ ਲੰਘਿਆ ਸੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਪੂਰੇ ਸਰਹੰਦ ਨੂੰ ਮਿੱਟੀ ਦੇ ਵਿੱਚ ਮਿਲਾ ਦਿੱਤਾ ਸੀ। ਬਸਤੀ ਸਰਹੰਦ ਸ਼ਹਿਰ ਕੀ ਈਂਟੋਂ ਕਾ ਢੇਰ ਥੀ। ਪੂਰਾ ਸਰਹੰਦ ਸ਼ਹਿਰ ਇੱਕ ਇੱਟਾਂ ਦਾ ਢੇਰ ਬਣਾ ਕੇ ਰੱਖ ਦਿੱਤਾ ਸੀ। ਤੇ ਇੱਥੇ ਕੀਤੇ ਹੋਏ ਜ਼ਾਲਮਾਂ ਨੂੰ ਕੀਤੇ ਦੀ ਜਿਹੜੀ ਸਜ਼ਾ ਹੈ ਉਹ ਬਾਬਾ ਬੰਦਾ ਸਿੰਘ ਬਹਾਦਰ ਜੀ ਵੱਲੋਂ ਜਾਂ ਖਾਲਸਾ ਪੰਥ ਵੱਲੋਂ ਦਿੱਤੀ ਗਈ ਸੀ। ਸੋ ਹਕੀਮ ਅੱਲਾ ਯਾਰ ਖਾਂ ਜੋਗੀ ਜੀ ਨੇ ਸ਼ਹੀਦਾਨ ਵਫਾ ਦੇ ਵਿੱਚ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀ ਸ਼ਹਾਦਤ ਦਾ ਜ਼ਿਕਰ ਕੀਤਾ, ਜੋ ਅਲੱਗ-ਅਲੱਗ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਅਰਜ਼ ਕੀਤਾ ਹੈ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।